ਇੱਕ ਪਾਸੇ ਲੋਕ ਸਭਾ ਦੀਆਂ ਚੋਣਾਂ ਸਿਰ ਤੇ ਨੇ ਤੇ ਦੂਸਰੇ ਪਾਸੇ ਅੱਜ ਉਸ ਵੇਲੇ ਸਿਆਸੀ ਗਲਿਆਰਿਆਂ 'ਚ ਇੱਕ ਚਰਚਾ ਦਾ ਵਿਸ਼ਾ ਬਣ ਗਿਆ, ਜਦੋਂ ਭਾਜਪਾ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਉਹਨਾਂ ਦਾ ਬਿਆਨ ਆਂਦਾ ਹੈ ਕਿ Akali Dal ਨਾਲ Punjab ਦੇ ਵਿੱਚ ਸਮਝੌਤਾ ਨਹੀਂ ਹੋਏਗਾ, ਜਿਸ ਤੋਂ ਬਾਅਦ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾਵਾਂ ਆਮ ਨੇ ਕਿ ਹੁਣ ਅਕਾਲੀ ਗੱਠਜੋੜ ਅਗਰ ਨਹੀਂ ਹੁੰਦਾ ਤੇ ਕੀ ਅਕਾਲੀ ਭਾਜਪਾ ਵੱਖੋ ਵੱਖ ਚੋਣਾਂ ਲੜਨਗੇ ਜਾਂ ਕਿਹੜੇ ਮੁੱਦਿਆਂ ਤੇ ਚੋਣਾਂ ਲੜਨਗੇ। ਇਸੇ ਮਸਲੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਹਲਕਾ ਬਟਾਲਾ ਦੇ ਜਿਹੜੇ ਇੰਚਾਰਜ ਨੇ ਨਰੇਸ਼ ਮਹਾਜਨ ਹੋਣੀ ਮੌਜੂਦ ਆ। ਮਹਾਜਨ ਸਾਹਿਬ, ਇਸ ਬਿਆਨ ਤੋਂ ਬਾਅਦ ਕਿੱਦਾਂ ਦੇਖਦੇ ਹੋ ਲੋਕ ਸਭਾ ਚੋਣਾਂ ਨੂੰ?
ਬਿਆਨ ਉਹਨਾਂ ਦੀ ਆਪਣੀ ਪਾਰਟੀ ਦਾ ਜੋ ਵੀ ਆਇਆ, ਉਹਨਾਂ ਦੀ ਆਪਣੀ ਪਾਰਟੀ ਦਾ ਜੋ ਫੈਸਲਾ ਕੀਤਾ। ਸ਼੍ਰੋਮਣੀ Akali Dal ਪੰਜਾਬੀਆਂ ਦੀ ਪਾਰਟੀ ਹੈ, ਸਮੂਹ ਪੰਜਾਬੀਆਂ ਦੀ ਪਾਰਟੀ ਹੈ ਔਰ ਪੰਜਾਬੀਅਤ ਦੀ ਗੱਲ ਕਰਨ ਵਾਲੀ ਪਾਰਟੀ ਹੈ। ਅਗਰ ਜੇ ਮੈਦਾਨ ਖੁੱਲ੍ਹਾ ਵਾ ਤਾਂ ਮੈਦਾਨ ਵਿੱਚ ਚੁਕੌਨਾ ਮੁਕਾਬਲਾ ਆਉਂਦਾ ਤਾਂ ਸ਼੍ਰੋਮਣੀ Akali Dal ਜਿਹੜਾ ਵਾ ਉਹਦੀ ਪਾਪੂਲੇਸ਼ਨ ਦੇ ਮੁਤਾਬਕ ਪਹਿਲੀਆਂ ਵੋਟਾਂ ਦੀ ਆਪਾਂ ਗਿਣ ਲਈਏ ਕਿ ਜਦੋਂ ਵੋਟਾਂ ਪਈਆਂ ਸੀ ਪਿਛਲੀ ਵਾਰੀ ਵੀ ਬੜੇ ਵੱਡੇ ਬਦਲਾਅ ਦੇ ਦੌਰ ਦੇ ਵਿੱਚ ਵੀ, ਉਦੋਂ ਵੀ ਵੋਟਾਂ ਦੀ ਪਰਸੈਂਟੇਜ ਜਿਹੜੀ ਆ ਸਾਡੀ ਤਿੰਨ ਗੁਣਾ ਅਕਾਲੀ ਸ਼੍ਰੋਮਣੀ Akali Dal ਦੀ ਤਿੰਨ ਗੁਣਾ ਤੋਂ ਵੱਧ ਵੋਟ ਦਾ ਪਰਸੈਂਟੇਜ ਜਿਹੜਾ ਵਾ Akali Dal ਨੂੰ ਹਿੱਸਾ ਮਿਲਿਆ। ਔਰ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਜੀ ਜਿਹੜੇ ਸਾਡੇ ਸ਼੍ਰੋਮਣੀ Akali Dal ਦੇ ਨੇ, ਉਹਨਾਂ ਦੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਪਣੀਆਂ ਪਿਛਲੀਆਂ ਗੱਲਾਂ ਨੂੰ ਮੁਕਾ ਕੇ ਜਦੋਂ ਉਹਨਾਂ ਨੇ ਉੱਥੇ ਮਾਫੀ ਸ਼ਬਦ ਯੂਜ਼ ਕੀਤਾ ਔਰ ਉਸ ਤੋਂ ਬਾਅਦ Akali Dal ਦਾ, ਸ਼੍ਰੋਮਣੀ Akali Dal ਦਾ ਸਾਰੇ ਹਲਕੇ Punjab ਦੇ ਅੰਦਰ ਗ੍ਰਾਫ ਵਧਿਆ।
ਗੱਲ ਰਹਿ ਕਿੱਥੇ ਗਈ? ਕਿਉਂਕਿ ਅਕਸਰ ਵੱਡੇ ਲੀਡਰਾਂ ਨੇ ਵੀ ਬਿਆਨ ਦੇ ਦਿੱਤੇ ਸੀ ਕਿ ਸਮਝੌਤਾ ਹੋ ਸਕਦਾ, ਹੋਣ ਵਾਲਾ, ਅੱਜ ਹੋ ਗਿਆ, ਕੱਲ੍ਹ ਹੋ ਗਿਆ, ਪਰ ਇਸ ਦੌਰਾਨ ਇਹ ਬਿਆਨ ਆ ਜਾਣਾ ਕਿ ਸਮਝੌਤਾ ਨਹੀਂ ਹੋਏਗਾ, ਗੱਲ ਰਹਿ ਕਿੱਥੇ ਗਈ?
ਗੱਲ ਇਹ ਆ ਵੀ ਵੱਡੇ ਪਾਰਟੀਆਂ ਦੀ ਹਾਈ ਕਮਾਂਡ ਦੀ ਲੀਡਰਸ਼ਿਪਾਂ ਦੀਆਂ ਗੱਲਾਂ ਨੇ, ਇਹ ਕੋਈ ਥੱਲੜੇ ਲੈਵਲ ਦੀ ਗੱਲ ਨਹੀਂ ਸੀ। ਇਹ ਬਾਰ-ਬਾਰ ਇੱਕ ਗੱਲ ਅਖਬਾਰਾਂ 'ਚ ਮੈਂ ਪੜ੍ਹਦਾ ਰਿਹਾ ਵੀ ਉਹ ਕਦੀ ਵੀ ਗੱਲ ਆ ਜਾਂਦੀ ਸਾਹਮਣੇ ਵੀ ਅਸੀਂ ਸੱਤ 'ਤੇ ਲੜਾਂਗੇ, ਕਦੀ ਕਹਿੰਦੇ BJP ਛੇ 'ਤੇ ਲੜਾਂਗੇ। ਉਹ ਆਪਣੇ ਆਪ ਨੂੰ ਇਹ ਮਹਿਸੂਸ ਕਰਦੇ ਸੀ ਵੀ ਅਸੀਂ Punjab ਦੇ ਅੰਦਰ ਅਕਾਲੀਆਂ ਦੇ ਸਹਾਰੇ ਚੜ੍ਹ ਕੇ ਅੱਗੇ ਵੱਧ ਸਕੀਏ।
ਪਰ ਦੋਵਾਂ ਪਾਰਟੀਆਂ ਨੇ ਦੋ ਹਜ਼ਾਰ ਬਾਈ ਦੀਆਂ ਚੋਣਾਂ 'ਚ ਵੀ ਵੱਖੋ ਵੱਖ ਲੜ ਕੇ ਵੇਖ ਹੀ ਲਿਆ, ਕੀ ਆਇਆ?
ਮੈਂ ਤਾਂ ਕਹਿ ਰਿਹਾ ਵੀ ਦੋ ਹਜ਼ਾਰ ਬਾਈ ਦੇ ਚੁਣਾਵ ਦੇ ਅੰਦਰ ਜੋ Akali Dal ਨੂੰ ਵੋਟ ਪ੍ਰਤੀਸ਼ਤ ਮਿਲਿਆ ਉਹ ਭਾਰਤੀ ਜਨਤਾ ਪਾਰਟੀ ਨਾਲੋਂ ਤਿੰਨ ਗੁਣਾ ਵੱਧ ਸੀ। ਔਰ Punjab ਜਿਹੜਾ ਖੇਤਰੀ ਪਾਰਟੀ ਸਰਦਾਰ ਸੁਖਬੀਰ ਸਿੰਘ ਬਾਦਲ, ਮਰਹੂਮ ਪ੍ਰਕਾਸ਼ ਸਿੰਘ ਬਾਦਲ, ਜਿਨ੍ਹਾਂ ਨੇ ਲੰਬਾ ਅਰਸਾ ਪੰਜ ਵਾਰ ਮੁੱਖ ਮੰਤਰੀ ਕੀਤਾ, ਉਹਨਾਂ ਨੇ ਹਮੇਸ਼ਾ Punjab ਦੇ ਅੰਦਰ ਹਿੰਦੂ ਸਿੱਖ ਭਾਈਚਾਰੇ ਨੂੰ ਕਾਇਮ ਰੱਖਦਿਆਂ ਹੋਇਆਂ ਔਰ ਪ੍ਰਦੇਸ਼ ਦੀ ਤਰੱਕੀ ਤੇ ਡਿਵੈਲਪਮੈਂਟ ਜਿਹੜੀ ਆ ਉਹ ਆਪਣੇ Akali Dal ਵਕਤ ਹੋਈ ਆ। ਤੁਸੀਂ ਕੋਈ ਯੂਨੀਵਰਸਿਟੀ ਲਾ ਲਓ, ਕੋਈ ਕੋਈ ਮੈਡੀਕਲ ਕਾਲਜ ਲਾ ਲਓ, ਤੁਸੀਂ ਕੋਈ ਪੁਲ ਲਾ ਲਓ, ਤੁਸੀਂ ਕੋਈ ਡੈਮ ਲਾ ਲਓ, ਕਿਸ ਰਾਜ 'ਚ ਬਣਿਆ?
ਜਿਹੜੀ Akali Dal ਭਾਜਪਾ ਦੇ ਖਿਲਾਫ ਬੋਲਣ ਲੱਗਿਆ ਝਿਜਕਦੀ ਸੀ, ਹੁਣ ਸਟੇਜਾਂ ਦੇ ਵੱਖੋ ਵੱਖ ਫਿਰ ਦੂਸ਼ਣਬਾਜ਼ੀ ਚੱਲੇਗੀ।
ਜੋ ਫੈਸਲਾ ਪਾਰਟੀ ਸ਼੍ਰੋਮਣੀ Akali Dal ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਆਏਗਾ, ਉਸ ਆਦੇਸ਼ ਨੂੰ ਮੰਨਦਿਆਂ ਹੋਇਆਂ ਜੋ ਵੀ ਸਾਡਾ ਡਿਊਟੀ ਲਾਈ ਜਾਏਗੀ, ਉਸ ਡਿਊਟੀ ਨੂੰ ਅੱਗੇ ਵੱਧ ਕੇ Akali Dal.
ਜੇ ਭਾਜਪਾ ਦਾ ਵੋਟ ਬੈਂਕ ਸ਼ਹਿਰਾਂ ਦੇ ਵਿੱਚ ਆ ਤੇ Akali Dal ਦਾ ਪਿੰਡਾਂ 'ਚ ਗਿਣਿਆ ਜਾਂਦਾ, ਲੱਗਦਾ ਨਹੀਂ ਕਿ ਵੱਖੋ ਵੱਖ ਲੜਨ ਨਾਲ ਦੋ ਧਿਰਾਂ ਹੋਰ ਨੇ ਵੱਡੀਆਂ ਹੁਣ ਤੇ, ਜਿਹੜੀ ਸੱਤਾਧਾਰੀ ਪਾਰਟੀ Punjab ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਵੀ ਵੱਡੀ ਪੁਰਾਣੀ ਪਾਰਟੀ ਆ, ਇਹਦਾ ਦੋਨਾਂ ਦਾ ਆਪਸ ਦੀ ਲੜਾਈ ਦਾ ਦੋਵੇਂ ਧਿਰ ਫਾਇਦਾ ਲੈ ਕੇ ਜਾ ਸਕਦੇ ਆ?
ਮੈਨੂੰ ਤਾਂ ਗੱਲ ਸਮਝ ਨਹੀਂ ਆਉਂਦੀ ਵੀ ਕਿਹੜੀ ਗੱਲ ਆਪਾਂ ਲੈ ਕੇ ਸ਼ੁਰੂ ਕੀਤੀ। ਦੋ ਸਾਲ ਪਹਿਲਾਂ ਜਿਹੜਾ ਬਦਲਾਅ ਆਇਆ, ਉਹ ਬਦਲਾਅ ਨੇ ਚੀਕਾਂ ਕਢਾਤੀਆਂ ਲੋਕਾਂ ਦੀਆਂ।
ਬਾਨਵੇਂ ਸੀਟਾਂ ਦੇ ਨਾਲ ਸਰਕਾਰ ਬਣੀ ਆ।
ਬਾਨਵੇਂ ਸੀਟਾਂ ਦੇ ਕੇ ਤੇ ਲੋਕਾਂ ਨੇ ਉਹ ਬਦਲਾਅ ਜਿਹੜਾ ਲਿਆਂਦਾ ਨਾ, ਵੀ ਉਹ ਵੇਖਿਆ ਵੀ ਉਸ ਵੇਲੇ ਰਵਾਇਤੀ ਪਾਰਟੀਆਂ, ਖੇਤਰੀ ਪਾਰਟੀਆਂ ਨੂੰ ਵੀ ਛੱਡਤਾ, ਨੈਸ਼ਨਲ ਪਾਰਟੀਆਂ ਨੂੰ ਵੀ ਛੱਡਤਾ, ਔਰ ਇਹਨਾਂ ਨੂੰ ਇੱਕ ਮੌਕਾ ਦਿੱਤਾ, ਔਰ ਇਸ ਮੌਕੇ ਨੇ ਚੀਕਾਂ ਕਢਾਤੀਆਂ ਪੰਜਾਬੀਆਂ ਦੀਆਂ। ਔਰ ਲੋਕਾਂ ਦੇ ਅੰਦਰ ਕਰਪਸ਼ਨ ਦਾ ਬੋਲਬਾਲਾ, ਸਨੈਚਿੰਗ ਦਾ ਬੋਲਬਾਲਾ, ਮਰਡਰ ਹੋ ਰਿਹਾ, ਫਰੋਤੀਆਂ ਮੰਗੀਆਂ ਜਾ ਰਹੀਆਂ, ਔਰ ਲੋਕਾਂ ਦਾ ਕੰਮ ਜੀਣਾ ਦੂਭਰ ਹੋਇਆ ਪਿਆ। ਔਰ Punjab ਦੀ ਉਹ ਵਸਤ ਹਾਲਤ ਹੋ ਗਈ ਆ ਕਿ Punjab ਜਿਹੜਾ ਅਣਖ ਦੇ ਨਾਲ ਜਿਉਣ ਵਾਲਾ ਮੁਲ ਪ੍ਰਦੇਸ਼ ਸੀ, ਅੱਜ ਤੁਸੀਂ ਦੇਖੋ ਪਿੰਡਾਂ ਦੇ ਅੰਦਰ ਜਾ ਕੇ, ਲੋਕਾਂ ਦੇ ਅੰਦਰ ਜਾ ਕੇ, ਲੋਕ ਹੁਣ ਕੋਈ ਗੱਲ ਕਰਦਾ ਇਹਨਾਂ ਦੀ?
ਜੇ ਭਾਜਪਾ ਦੀ ਗੱਲ ਕੀਤੀ ਜਾਵੇ, ਕਿਉਂਕਿ ਤੁਸੀਂ ਭਾਜਪਾ ਦੇ ਨਾਲ ਲੰਬਾ ਸਮਾਂ ਕੱਢਿਆ, Akali Dal ਚ ਆ ਗਏ, Akali Dal ਨੇ ਹਲਕਾ ਇੰਚਾਰਜ ਲਾ ਦਿੱਤਾ, ਕੀ ਲੱਗਦਾ ਕਿ Akali Dal ਔਰ ਭਾਜਪਾ ਦੇ ਵੱਖੋ ਵੱਖ ਹੋਣ ਨਾਲ ਨੁਕਸਾਨ ਕਿਹਨੂੰ ਆ, ਭਾਜਪਾ ਨੂੰ ਕਿ Akali Dal ਨੂੰ?
ਦੇਖੋ, ਨੁਕਸਾਨ ਤੇ ਲੋਕਾਂ ਦਾ ਫਤਵਾ ਜਿਹੜਾ ਨਾ ਸਾਹਮਣੇ ਆ ਜਾ, ਫਤਵਾ ਲੋਕਾਂ ਨੇ ਦੇਣਾ ਔਰ ਉਹ ਫੈਸਲਾ ਵੀ ਲੋਕਾਂ ਨੇ ਕਰਨਾ, ਔਰ ਲੋਕ ਫੈਸਲਾ ਕਰ ਚੁੱਕੇ ਨੇ। ਅਸੀਂ ਮੈਨੂੰ ਤਾਂ ਹੈਰਾਨਗੀ ਹੁੰਦੀ ਹੈ ਵੀ Punjab ਦੇ ਅੰਦਰ ਪਿੰਡਾਂ ਨੂੰ ਅਗਰ ਜਾਤੀ ਪਿੰਡਾਂ ਦੇ ਤੌਰ ਤੇ ਦੇਖਿਆ ਜਾਏ ਤੇ ਕਿੱਡਾ ਵੱਡਾ ਮਾਲਵੇ ਦਾ ਏਰੀਆ ਜਿੱਥੇ ਆਪਣਾ ਸਿੱਖ ਕੈਡਰ ਵੋਟ, ਔਰ ਜਿੰਨਾ ਵੱਡਾ ਦੁਆਬਾ ਚਲੇ ਜਾਈਏ, ਦੁਆਬਾ ਦੇਖ ਲਈਏ। ਮੈਨੂੰ ਤਾਂ ਸਮਝ ਨਹੀਂ ਲੱਗਦੀ ਭਾਰਤੀ ਜਨਤਾ ਪਾਰਟੀ ਕਿਉਂ ਇਸ ਗੱਲ ਤੇ ਆਕੜੀ ਫਿਰਦੀ ਆ ਕਿ ਜਦੋਂ ਬੂਥ ਨਹੀਂ ਲੱਗਣੇ ਤੁਹਾਡੇ ਪਿੰਡਾਂ 'ਚ, ਪਿੰਡਾਂ 'ਚ ਆਪਾਂ ਜਾ ਨਹੀਂ ਸਕਦੇ। ਐਸ ਐਮ ਐਸ ਪੀ ਦਾ ਹੀ ਵਾਅਦਾ ਕੀਤਾ ਸੀ, ਕਿ ਵਾਅਦਾ ਨਹੀਂ ਕੀਤਾ ਵੀ ਆਪਾਂ ਦਿਆਂਗੇ। ਆ ਜਿੱਥੇ ਭਾਰਤੀ ਜਨਤਾ ਪਾਰਟੀ ਨੇ ਐਮ ਐਸ ਪੀ ਦਾ ਵਾਅਦਾ ਕੀਤਾ ਸੀ, ਕਮੇਟੀ ਬਣਾਈ ਸੀ ਵੀ ਇੰਨੀ ਦੇਰ 'ਚ ਫੈਸਲਾ ਕਰਾਂਗੇ, ਉੱਥੇ ਆ ਭਗਵੰਤ ਸਿੰਘ ਮਾਨ ਜਿਹੜੇ ਡਰਾਮੇਬਾਜ਼ Punjab ਦੇ, ਉਹਨਾਂ ਨੇ ਕਿਹਾ ਪੰਦਰਾਂ ਸੌ ਰੁਪਇਆ ਚਾਵਲ ਬਾਸਮਤੀ ਤੇ ਦਿਆਂਗੇ ਤੇ ਪੰਦਰਾਂ ਸੌ ਰੁਪਇਆ ਮੂੰਗੀ ਦੀ ਦਾਲ ਤੇ ਦਿਆਂਗੇ।
ਕਿਸਾਨ ਅੰਦੋਲਨ ਦਾ ਭਾਜਪਾ ਨੂੰ ਨੁਕਸਾਨ ਹੋਏਗਾ, Akali Dal ਨੂੰ ਫਾਇਦਾ ਹੋਏਗਾ, ਕੀ ਹੋਏਗਾ?
ਦੇਖੋ, ਆਉਣ ਵਾਲੇ ਸਮੇਂ 'ਚ ਲੋਕ ਸਮਝ ਚੁੱਕੇ ਨੇ, ਕਿਸਾਨਾਂ ਨੇ ਜਿਹੜੀ ਬੱਕਰੀ ਪਾਰਟੀ ਬਣਾ ਕੇ ਵੀ ਇਲੈਕਸ਼ਨ ਲੜ ਕੇ ਵੇਖਿਆ, ਉਹਦਾ ਵੀ ਸਾਹਮਣੇ ਦੌਰ ਨਜ਼ਰ ਆਇਆ। ਇਸ ਵੇਲੇ Akali Dal ਵੱਲ ਲੋਕ ਜਿਹੜੇ ਆ ਝੁਕ ਰਹੇ ਨੇ ਔਰ ਲੋਕ ਦਿਨ ਬ ਦਿਨ ਵੱਧ ਕੇ ਆ ਰਹੇ ਨੇ, ਕਿਉਂਕਿ ਤੁਹਾਡੇ ਸਾਹਮਣੇ ਪਿਛਲੇ ਦਿਨੀ ਕਿੱਡੀਆਂ ਵੱਡੀਆਂ ਗੱਲਾਂ ਹੋਈਆਂ। ਸੁਖਦੇਵ ਸਿੰਘ ਢੀਂਡਸਾ ਜੀ ਜਿਹੜੇ ਨਾਰਾਜ਼ ਚੱਲ ਰਹੇ ਸੀ, ਪਾਰਟੀ ਛੱਡ ਗਏ ਸੀ, ਆਪਣੀ ਪਾਰਟੀ ਬਣਾਈ ਸੀ, ਉਹ ਵੀ Akali Dal ਆਪਣੀ ਮਾਂ ਪਾਰਟੀ 'ਚ ਵਾਪਸ ਆਏ। ਔਰ ਬੀਬੀ ਜਗੀਰ ਕੌਰ ਤੁਹਾਡੇ ਸਾਹਮਣੇ ਹੈ ਕਿ ਉਹ ਵੀ ਆਪਣੀ ਪਾਰਟੀ 'ਚ ਵਾਪਸ ਆਏ, ਆਪਣਾ ਕੀਤਾ ਉਹਨਾਂ ਨੇ ਪਾਰਟੀ ਦੇ ਵਾਸਤੇ ਤਨ ਮਨ ਲਾਵਾਂ। ਇਸ ਤੋਂ ਇਲਾਵਾ ਜਿੰਨੇ ਵੀ ਲੋਕ Akali Dal ਦੇ ਨੇ, ਪੁਰਾਣੇ ਨੇ, ਉਹ ਸਭ ਨੇ ਕਿਹਾ, ਇਕੱਠੇ ਹੋ ਕੇ ਹਾਅ ਦਾ ਨਾਰਾ ਮਾਰਿਆ Punjab ਨੂੰ ਬਚਾਉਣ ਵਾਸਤੇ, ਪੰਜਾਬੀਅਤ ਨੂੰ ਬਚਾਉਣ ਵਾਸਤੇ, ਪੰਜਾਬੀ ਭਾਈਚਾਰੇ, ਹਿੰਦੂ ਸਿੱਖ ਭਾਈਚਾਰੇ ਨੂੰ ਬਚਾਉਣ ਵਾਸਤੇ। ਖਾਸ ਕਰਕੇ ਅੱਜ ਹਿੰਦੂ ਸਿੱਖ ਭਾਈਚਾਰਾ ਜੇ ਬਚਿਆ, ਮੈਂ ਦਾਅਵੇ ਨਾਲ ਕਹਿਣਾ Punjab ਦੇ ਅੰਦਰ ਇੱਕ ਸ਼ਾਂਤੀ ਦਾ ਵਾਤਾਵਰਨ ਰਿਹਾ ਤੇ ਸ਼੍ਰੋਮਣੀ Akali Dal ਦੀ ਸਰਕਾਰਾਂ ਵੇਲੇ ਪ੍ਰਕਾਸ਼ ਸਿੰਘ ਬਾਦਲ ਦੇ ਮੁੱਖ।
ਨਰੇਸ਼ ਭਾਈ ਹਲਕਾ ਇੰਚਾਰਜ ਨੇ ਸ਼੍ਰੋਮਣੀ Akali Dal ਤੋਂ, ਆਖਦੇ ਨੇ ਕਿ ਜੇ ਸਮਝੌਤਾ ਨਹੀਂ ਵੀ ਹੋਏਗਾ ਤੇ ਕੋਈ ਐਡੀ ਗੱਲ ਨਹੀਂ, ਲੋਕਾਂ ਦਾ ਫਤਵਾ ਮਨਜ਼ੂਰ ਹੋਏਗਾ। ਪਰ ਨਾਲ ਇਹ ਵੀ ਗੱਲ ਆਖਦੇ ਨੇ ਕਿ ਜਿਹੜੀ ਭਾਜਪਾ ਗੱਠਜੋੜ ਦਾ ਐਲਾਨ ਅੱਜ ਕਰਤਾ ਹੈ ਕਿ ਨਹੀਂ ਹੋਏਗਾ, ਕੀ ਉਹਨਾਂ ਦੇ ਪਿੰਡਾਂ 'ਚ ਬੂਥ ਵੀ ਲੱਗ ਜਾਣਗੇ? ਇਹ ਸਵਾਲੀਆ ਨਿਸ਼ਾਨ ਭਾਜਪਾ ਤੇ ਹੈ। ਨਾਲ ਹੀ ਆਖਦੇ ਨੇ ਕਿ ਕਿਸਾਨ ਅੰਦੋਲਨ ਦਾ ਵੀ ਕੋਈ ਫਰਕ ਨਹੀਂ ਪਏਗਾ, ਕਿਉਂਕਿ ਲੋਕਾਂ ਦਾ ਝੁਕਾਅ Akali Dal ਵੱਲ ਹੈ। ਆਉਣ ਵਾਲੇ ਸਮੇਂ ਬਾਅਦ ਹੀ ਪਤਾ ਚੱਲੇਗਾ ਕਿ ਇਹ ਸਮਝੌਤਾ ਜਿਹੜਾ ਨਹੀਂ ਹੋਇਆ, ਇਹਦੇ ਨਤੀਜੇ ਕੀ ਨਿਕਲਦੇ ਨੇ। ਕੈਮਰਾਮੈਨ ਬੰਟੀ ਦੇ ਨਾਲ Living India News ਲਈ ਨਿਤਿਨ ਲੂਥਰਾ, ਬਟਾਲਾ।